ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਕਸਬਾ ਗੜਦੀਵਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਛੋਟੇ ਭਰਾ ਵੱਲੋਂ ਆਪਣੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦੇਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਮਨਜੋਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਰਮਦਾਸਪੁਰ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਕਤਲ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਛੋਟੇ ਭਰਾ ਮਨਪ੍ਰੀਤ ਸਿੰਘ ਵੱਲੋਂ ਪਿੰਡ ਦੇ ਸਰਪੰਚ ਨੂੰ ਫੋਨ ਤੇ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੇ ਘਰ ਕੁਝ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ, ਜਿਸ ਤੋਂ ਤੁਰੰਤ ਬਾਅਦ ਸਰਪੰਚ ਵੱਲੋਂ ਗੜਦੀਵਾਲਾ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਘਰ ਦੀਆਂ ਲਾਈਟਾਂ ਬੰਦ ਸੀ ਤੇ ਜਦੋਂ ਪੁਲਿਸ ਵੱਲੋਂ ਕਮਰੇ 'ਚ ਜਾ ਕੇ ਵੇਖਿਆ ਗਿਆ ਤਾਂ ਮਨਜੋਤ ਸਿੰਘ ਦੀ ਲਾਸ਼ ਪਈ ਹੋਈ ਸੀ ਤੇ ਉਸ ਦੇ ਗਲੇ ਤੇ ਤੇਜ਼ਧਾਰ ਹਥਿਆਰ ਨਾਲ ਹਮਲੇ ਦੇ ਨਿਸ਼ਾਨ ਸਨ। ਜ਼ਿਕਰਯੋਗ ਹੈ ਕਿ ਮ੍ਰਿਤਕ ਨੌਜਵਾਨ ਦੇ ਮਾਪਿਓ ਦੀ ਕਾਫੀ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਦੋਵੇਂ ਮੁੰਡੇ ਆਪਣੀ ਦਾਦੀ ਦੇ ਨਾਲ ਹੀ ਰਹਿ ਰਹੇ ਸੀ। ਘਟਨਾ ਦਾ ਪਤਾ ਚੱਲਦਿਆਂ ਹੀ D S P Tanda Harjeet Singh Randhawa, S H O Hardev Preet Singh police party ਸਮੇਤ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਡੀਐਸਪੀ ਹਰਜੀਤ ਸਿੰਘ ਰੰਧਾਵਾ ਨੇ ਕਿਹਾ ਕਿ ਛੋਟਾ ਭਰਾ ਨਸ਼ੇ ਦਾ ਆਦੀ ਸੀ ਤੇ ਅਕਸਰ ਘਰਦਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਬੀਤੇ ਕੱਲ ਉਸ ਵੱਲੋਂ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਕਾਤਲ ਅਜੇ ਫਰਾਰ ਹੈ ਤੇ ਜਲਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਸਮਿੰਦਰਜੀਤ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਰਮਦਾਸਪੁਰ ਆ।
ਤੁਸੀਂ ਸਰਪੰਚ ਹੋ ਮੌਕੇ ਤੇ?
ਮੈਂ ਮੌਕੇ ਦਾ ਸਰਪੰਚ।
ਤੇ ਇਹ ਜਿਹੜੀ ਤੁਹਾਡੇ ਪਿੰਡ ਘਟਨਾ ਘਟੀ, ਕੀ ਹੈਗਾ?
ਇਹ ਮਨਜੋਤ ਸਿੰਘ ਸਾਨੂੰ ਬਲਵਿੰਦਰ ਸਿੰਘ ਮੁੰਡਾ ਸੀਗਾ ਜੀ ਇੱਕੀ ਬਾਈ ਸਾਲ ਦਾ, ਤੇ ਇਹਦਾ ਛੋਟਾ ਭਰਾ ਮਨਪ੍ਰੀਤ ਸਿੰਘ ਅਠਾਰਾਂ ਉੱਨੀ ਸਾਲ ਦਾ।
ਅੱਛਾ ਜੀ। ਹਾਂਜੀ।
ਇਹਦੇ ਛੋਟੇ ਭਰਾ ਵੱਲੋਂ ਮੈਨੂੰ ਪੌਣੇ ਕੁ ਦੋ ਵਜੇ ਤੱਕ ਫੋਨ ਆਇਆ ਕਿ ਸਾਡੇ ਘਰ ਕੋਈ ਬੰਦੇ ਪੈ ਗਏ।
ਹੂੰ।
ਮੈਂ ਫਿਰ ਪੁਲਿਸ ਪ੍ਰਸ਼ਾਸਨ ਨਾਲ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਗੱਲ ਆ।
ਹੂੰ।
ਉਹਨਾਂ ਨੇ ਵੀ ਆਪਣੀ ਟੀਮ ਭੇਜੀ। ਜਦੋਂ ਅਸੀਂ ਟੀਮ ਸਮੇਤ ਗਏ ਤੇ ਲਾਈਟਾਂ ਬੰਦ ਸੀਗੀਆਂ। ਜੱਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਮਨਜੋਤ ਸਿੰਘ ਦਾ ਕਤਲ ਹੋਇਆ ਪਿਆ ਸੀ, ਗਲੇ 'ਤੇ ਗੰਡਾਸਾ ਵੱਜਾ।
ਅੱਛਾ।
ਹੁਣ ਪੁਲਿਸ ਕਸਟਡੀ ਵਿੱਚ ਉਹਦਾ ਛੋਟਾ ਭਰਾ ਲੈ ਲਿਆ, ਉਸ ਤੋਂ ਪੁੱਛਗਿੱਛ ਕਰ ਰਹੇ ਆ।
ਅੱਛਾ। ਜਦੋਂ ਤੁਸੀਂ ਘਰ ਗਏ ਤੇ ਲਾਈਟਾਂ ਲੂਟਾਂ ਪਤਾ ਲੱਗਾ ਗੇਟ ਗੇਟ ਵੀ ਬੰਦ ਸੀ।
ਲਾਈਟਾਂ ਬੰਦ ਸੀਗੀਆਂ, ਗੇਟ ਵੀ ਬੰਦ ਸੀਗਾ।
ਤੇ ਇਸ ਦੇ ਮਾਪੇ ਮਨਜੋਤ ਸਿੰਘ ਤੇ ਕੋ- ਕੋਲ ਕੌਣ ਸੀ ਇਹਨਾਂ ਦੇ?
ਇਸ ਦੇ ਮਾਂ ਪਿਓ ਮਰ ਚੁੱਕੇ ਆ। ਇਹਨਾਂ ਦੇ ਸਿਰਫ ਹੋਲਸੇਲ ਦਾਦੀ ਹੈ।
ਕੀ ਨਾਂ ਉਹਨਾਂ ਦਾ?
ਦਾਦੀ ਦਾ ਨਾਮ ਨਰਿੰਜਨ ਕੌਰ।
ਤੇ ਇਹ ਵਿਆਹਿਆ ਸੀ ਕਿ ਕੁਆਰਾ?
ਨਹੀਂ, ਅਜੇ ਇਹਦਾ ਅੰਗੇਜਮੈਂਟ ਹੀ ਹੋਈ।
ਠੀਕ।
ਗੁਰਦਾਸਪੁਰ ਦੇ ਵਿੱਚ ਇੱਕ ਕਤਲ ਹੋਇਆ, ਭਰਾ ਭਰਾ ਦਾ, ਕੀ ਮਾਮਲਾ ਹੈ?
ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ 'ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ ਦਸ ਪੰਦਰਾਂ ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਤੇਰੇ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਉਹ ਦੋਨੋਂ ਹੀ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
ਐਫ I R launch ਹੋਈ?
ਹਾਂ, ਐਫ ਆਰ ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਗ੍ਰਿਫਤਾਰੀ ਹੋ ਜਾਏਗੀ।
ਕੋਈ ਫੋਰੈਂਸਿਕ ਟੀਮਾਂ ਵੀ ਆਈਆਂ?
ਹਾਂਜੀ, ਉਹ ਆਈਆਂ ਨਹੀਂ ਹੈ, ਜੋ ਉੱਥੋਂ ਫਿੰਗਰਪ੍ਰਿੰਟ ਵਗੈਰਾ ਲੈਣਗੇ ਤੇ ਮੌਕੇ ਦੀ ਜੋ ਐਵੀਡੈਂਸ ਕਲੈਕਟ ਹੋਏਗੀ, ਉਹ ਕੀਤੀ ਜਾ ਰਹੀ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.